ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਇਆ ਜੀ ਸਾਗ, ਹਜੇ ਆਲਣ ਨਹੀਂ ਪਾਇਆ ਹੈਗਾ। ਆਪਾਂ ਇਹਦੇ ਵਿੱਚ ਪਾਇਆ ਜੀ, ਇੱਕ ਤਾਂ ਪਾਇਆ ਬਾਥੂ, ਪਾਲਕ, ਚੜਾਈ, ਤਾਂਦਲਾ ਪਾਇਆ ਜੀ, ਤੇ ਥੋੜਾ ਜਿਹਾ ਪਾ ਲਿਆ ਜੀ ਇਹਦੇ ਵਿੱਚ ਪੱਖੜਾ। ਥੋੜਾ ਜਿਹਾ ਜੀ ਆਪਣੇ ਘਰੇ ਇੱਕ ਬੇਲ ਵਾਲਾ ਸਾਗ ਖੜਾ, ਉਹ ਵੀ ਵਿੱਚ ਪਾ ਲਿਆ ਸੀ। ਤੁਹਾਨੂੰ ਪਤਾ ਹੀ ਹੈ ਜੀ, ਗਰਮੀਆਂ ਦੇ ਵਿੱਚ ਤਾਂ ਇਹੋ ਜਿਹਾ ਹੀ ਸਮਾਨ ਹੁੰਦਾ ਪਾਉਣ ਵਾਸਤੇ। ਸਾਗ ਆਪਣਾ ਰਿੱਝ ਚੁੱਕਿਆ, ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਜੀ ਆਲਣ ਪਾਵਾਂਗੇ, ਮੱਕੀ ਦੇ ਆਟੇ ਦਾ ਆਲਣ ਪਾਵਾਂਗੇ। ਹਾਂਜੀ, ਆਪਾਂ ਜੀ ਮੱਕੀ ਦਾ ਆਟਾ ਪਾ ਲਿਆ। ਆਪਾਂ ਮੱਕੀ ਦੇ ਆਟੇ ਦਾ ਪਾਇਆ ਆਲਣ। ਆਪਾਂ ਸਾਗ ਨੂੰ ਘੋਟ ਰਹੇ ਹਾਂ ਚੰਗੀ ਤਰ੍ਹਾਂ ਜੀ। ਆਪਾਂ ਘੋਟ ਲਾਂਗੇ ਤਾਂ ਜੋ ਇਹਦੇ ਵਿੱਚ ਮੱਕੀ ਦੇ ਆਟੇ ਦੀ ਜਿਹੜੀ ਹੈਗੀ ਜੀ ਗੰਢ ਵਗੈਰਾ ਉਹ ਨਾ ਰਹੇ। ਆਪਾਂ ਜੀ ਥੋੜਾ ਜਿਹਾ ਮੱਕੀ ਦਾ ਆਟਾ ਹੋਰ ਪਾ ਲਾਂਗੇ, ਜਿੰਨੀ ਕੁ ਆਪਾਂ ਨੂੰ ਲੋੜ ਆ। ਮੱਕੀ ਦਾ ਆਟਾ ਵੀ ਜੀ ਹੁਣ ਬਾਜ਼ਾਰ ਦੇ ਵਿੱਚ ਆਸਾਨੀ ਨਾਲ ਮਿਲ ਜਾਂਦਾ। ਆਪਾਂ ਚੰਗੀ ਤਰ੍ਹਾਂ ਸਾਗ ਨੂੰ ਘੋਟ ਲਾਂਗੇ। ਬਹੁਤ ਵਧੀਆ ਜੀ ਆਪਣਾ ਸਾਗ ਬਣ ਗਿਆ, ਘੁਲ ਗਿਆ। ਤੁਸੀਂ ਭੈਣੇ ਇਹਦੇ ਵਿੱਚ ਪਾਇਆ ਇੱਕ ਤਾਂ ਪਾਲਕ, ਬਾਥੂ, ਚੜਾਈ, ਤਾਂਦਲਾ, ਇੱਕ ਉਹ ਬੇਲ ਵਾਲਾ ਸਾਗ, ਇੱਕ ਭੱਖੜਾ। ਗਰਮੀਆਂ 'ਚ ਤਾਂ ਇਹੀ ਚੀਜ਼ਾਂ ਹੁੰਦੀਆਂ ਨੇ। ਆਪਾਂ ਜੀ ਰੱਖਿਆ ਗਰਮ ਪਾਣੀ, ਆਲਣ ਆਪਾਂ ਨੇ ਪਾ ਲਿਆ ਵਿੱਚ। ਆਪਾਂ ਗਰਮ ਪਾਣੀ ਪਾ ਕੇ ਚੰਗੀ ਤਰ੍ਹਾਂ ਸਾਗ ਨੂੰ ਹੋਰ ਪਕਾਵਾਂਗੇ। ਆਪਾਂ ਜੀ ਗਰਮ ਪਾਣੀ ਪਾ ਰਹੇ ਹਾਂ, ਇੰਨਾ ਕੁ ਪਾ ਕੇ ਦੇਖੋ। ਥੋੜਾ ਥੋੜਾ। ਸਾਗ ਤਾਂ ਬਹੁਤ ਸੋਹਣਾ ਘੋਟਿਆ ਗਿਆ।
ਹਾਂ, ਹੁਣ ਹੋਇਆ।
ਹਾਂਜੀ, ਆਪਣਾ ਆਲਣ ਪੱਕ ਕੇ ਤਿਆਰ ਆ, ਸਾਗ ਆਪਣਾ ਬਣ ਕੇ ਤਿਆਰ ਆ। ਬਹੁਤ ਵਧੀਆ ਆਪਣਾ ਸਾਗ ਬਣਿਆ ਜੀ।